Welcome back in my YouTube channel. Hope ਕਰਦੇ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਲਾਂਗੇ UK ਦੇ ਪਿੰਡ ਤੇ UK ਦਾ ਇੱਕ ਸੋਹਣਾ ਜਿਹਾ ਪਿੰਡ ਆ ਜਿਹਦਾ ਨਾਮ ਆ ਮੈਟਲੌਕ ਬਾਥ। ਤੇ ਇੱਥੇ ਬਹੁਤ ਜ਼ਿਆਦਾ ਵਧੀਆ ਵਿਊ ਆ, ਗ੍ਰੀਨਰੀ ਆ ਤੇ ਇੱਥੇ ਫਿਸ਼ ਐਂਡ ਚਿਪਸ ਲਈ ਬਹੁਤ ਜ਼ਿਆਦਾ ਫੇਮਸ ਆ ਇਹ। ਇਸ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ, ਇਹ ਮੇਰੇ ਹੋਮ ਟਾਊਨ ਡਰਬੀ ਤੋਂ ਕਿੰਨੀ ਦੂਰ ਪੈਂਦਾ ਆ ਤੇ ਕੀ ਲੋਕੇਸ਼ਨ ਹੈ ਜੀ, ਆਪਾਂ ਸਾਰਾ ਕੁਝ ਦੱਸਾਂਗੇ। ਸਾਡੇ ਨਾਲ ਬਣੇ ਰਹੋ ਜੀ ਬਲੌਗ ਦੇ ਲਾਸਟ ਤੱਕ। ਸੰਡੇ ਵਾਲੇ ਦਿਨ ਇੱਥੇ ਸਾਰੇ ਲੋਕ ਆਪਣੀਆਂ ਬਾਈਕਸ ਲੈ ਕੇ ਆਉਂਦੇ ਆ ਤੇ ਸ਼ੋਅ ਵੀ ਕਰਦੇ ਆ ਤੇ ਰੇਸਿੰਗ ਵੀ ਕਰਦੇ ਆ, ਹਨਾ। ਤੇ ਹੁਣ ਜਿੱਦਾਂ ਸਮਰ ਦੇ ਵਿੱਚ ਸਾਰੇ ਲੋਕ ਆਪਣੀਆਂ ਬਾਈਕਸ ਲੈ ਕੇ ਇੱਥੇ ਮੈਟਲੌਕ ਬਾਥ ਆਉਂਦੇ ਆ ਤੇ ਘੁੰਮਦੇ ਫਿਰਦੇ ਆ ਤੇ ਲੋਕਾਂ ਨੂੰ ਸ਼ੋਅ ਕਰਦੇ ਆ ਤੇ ਨਾਲ ਨਾਲ ਆਪਣੀ ਫਿਸ਼ ਐਂਡ ਚਿਪਸ ਨੂੰ ਇੰਜੋਏ ਕਰਦੇ ਆ। ਤੁਸੀਂ ਬਲੌਗ ਦੇ ਵਿੱਚ ਦੇਖੋਗੇ ਕਿ ਬਹੁਤ ਜ਼ਿਆਦਾ ਇੱਥੇ ਸ਼ਾਪਸ ਆ ਫਿਸ਼ ਐਂਡ ਚਿਪਸ ਦੀਆਂ ਤੇ ਇਸੇ ਕਰਕੇ ਫਿਸ਼ ਐਂਡ ਚਿਪਸ ਲਈ ਮਸ਼ਹੂਰ ਆ ਇੱਥੇ ਬਹੁਤ ਜ਼ਿਆਦਾ। ਤੇ ਬਾਈਕ ਤੁਸੀਂ ਇੱਕ ਤੋਂ ਇੱਕ ਦੇਖੋਗੇ, ਅਲੱਗ ਤੋਂ ਅਲੱਗ ਦੇਖੋਗੇ। ਤੇ ਦੂਜੇ ਨੰਬਰ ਤੇ ਤੁਸੀਂ ਇੱਕ ਹੋਰ ਗੱਲ ਨੋਟ ਕਰੋਗੇ ਕਿ ਹਰੇਕ ਬਾਈਕ ਦਾ ਬਹੁਤ ਜ਼ਿਆਦਾ ਸਾਊਂਡ ਆ ਤੇ ਇੱਥੇ ਕੋਈ ਵੀ ਸਾਊਂਡ ਦੀ ਲਿਮਟ ਨਹੀਂ ਹੈਗੀ। ਜਿੰਨੀ ਕਿਸੇ ਵੀ ਬਾਈਕ ਦੀ ਕਪੈਸਿਟੀ ਆ, ਉਹਨੂੰ ਉਨੀ ਆਵਾਜ਼ ਇੱਥੇ ਲੀਗਲ ਆ। ਤੇ ਪਲੱਸ ਜੇ ਕੋਈ ਮੋਡੀਫਾਈ ਆਪਣੀ ਬਾਈਕ ਨੂੰ ਕਰਾਉਂਦਾ ਹੈ ਤਾਂ ਉਹਦੇ ਹਿਸਾਬ ਨਾਲ ਉਹਨੂੰ ਇੰਸ਼ੋਰੈਂਸ ਪੇ ਕਰਨੀ ਪਊਗੀ ਤੇ ਉਹ ਆਪਣੀ ਇੰਸ਼ੋਰੈਂਸ ਪੇ ਕਰਕੇ ਤੇ ਆਪਣੇ ਬਾਈਕ ਨੂੰ ਕੁਛ ਵੀ ਮੋਡੀਫਾਈ ਕਰਕੇ ਜਿੱਦਾਂ ਮਰਜ਼ੀ ਚਲਾ ਸਕਦਾ ਆ। ਤੇ ਤੁਸੀਂ ਦੇਖੋਗੇ ਕਿ ਬਹੁਤ ਬਹੁਤ ਸੋਹਣੀਆਂ ਬਾਈਕ ਸੀ। ਮੈਨੂੰ ਆਹ ਬਾਈਕਾਂ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਕਿਉਂਕਿ UK ਦੇ ਵਿੱਚ ਬਹੁਤ ਘੱਟ ਆ ਬਾਈਕਸ ਤੇ ਲੋਕੀ ਜ਼ਿਆਦਾ ਪ੍ਰੈਫਰੈਂਸ ਕਾਰ ਨੂੰ ਕਰਦੇ ਆ।
I'll show you the fish. Look, you come here with me one day. Wow. Oh, big fish. No, fish.
Yeah, what idea? Nice. It's good today, man. Yeah. Full of motorbikes everywhere. Have you? <laughs> Yeah. Wonder how much they are. We could do that.
ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾ ਲਾਂਗੇ 138 ਸਾਲ ਪੁਰਾਣਾ ਪੁਲ। ਇਹ ਜਿਹੜਾ ਪੁਲ ਆਪਾਂ ਦੇਖ ਰਹੇ ਹਾਂ, ਇਹ 138 ਸਾਲ ਪੁਰਾਣਾ ਪੁਲ ਆ। ਹਾਂਜੀ, ਤੇ ਚੈੱਕ ਕਰੋ ਤੁਸੀਂ, ਈਅਰ ਵੀ ਨਹੀਂ ਉੱਤੇ ਮੈਂਸ਼ਨ ਕੀਤਾ। 1887 ਸੰਨ ਦੇ ਵਿੱਚ ਇਹ ਬਣਿਆ ਤੇ ਹੁਣ ਮਿੱਤਰੋ 2025 ਚੱਲਦਾ ਤੇ 138 ਸਾਲ ਪੁਰਾਣਾ ਪੁਲ ਆ ਜੀ ਇਹ। ਤੇ ਦੇਖੋ ਇਹਨੇ ਕਿੰਨੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਆ। ਹੱਲੇ ਵੀ ਪੂਰੀ ਮਜ਼ਬੂਤੀ ਆ ਤੇ ਦੇਖਣ ਨੂੰ ਵੀ ਵਧੀਆ ਲੱਗਦੀਆਂ ਆ। ਤੇ ਗ੍ਰੀਨਰੀ ਦਾ ਕੋਈ ਅੰਤ ਨਹੀਂ। UK ਦੇ ਵਿੱਚ ਬਹੁਤ ਜ਼ਿਆਦਾ ਗ੍ਰੀਨਰੀ ਆ। ਲਓ ਜੀ, ਆਹ ਪੌੜੀਆਂ ਚੜ੍ਹ ਕੇ ਹੁਣ ਆਪਾਂ ਜਾਵਾਂਗੇ ਪਹਾੜ ਦੇ ਟੌਪ ਤੇ। ਇਹ ਮੈਨੂੰ ਲੱਗਦਾ ਘੱਟੋ ਘੱਟ ਕੋਈ 200-300 ਪੌੜੀ ਹੋਊਗੀ ਤੇ ਹੈਗੀਆਂ ਵੀ ਛੋਟ ਛੋਟੀਆਂ ਪੌੜੀਆਂ ਆ ਤੇ ਸਲਿੱਪ ਹੋਣ ਦਾ ਬਹੁਤ ਜ਼ਿਆਦਾ ਡਰ ਸੀਗਾ। ਗਾਂਹ ਜਾ ਕੇ ਵੀ ਤੁਸੀਂ ਦੇਖੋਗੇ ਕਿ ਬਹੁਤ ਛੋਟੀਆਂ ਪੌੜੀਆਂ ਆ, ਪਰ ਮੇਰੇ ਨਾਲ ਦਾ ਨਹੀਂ ਮੰਨਦਾ, ਉਹ ਪੰਗੇ ਲੈਣੋਂ ਨਹੀਂ ਹਟਦਾ, ਕਹਿੰਦਾ ਆਪਾਂ ਜਾਣਾ ਹੀ ਆ। ਤੇ ਫਿਰ ਮੇਰਾ ਵੀ ਮਨ ਕੀਤਾ ਕਿ ਇੱਥੇ ਆਏ ਆ ਤਾਂ ਇਹ ਵੀ ਕਿਉਂ ਮਿਸ ਕਰਨਾ, ਹੈ ਨਾ। ਤੇ ਆਪਾਂ ਸਾਨੂੰ ਉੱਪਰ ਜਾ ਕੇ ਵਿਊ ਵੀ ਦਿਖਾ ਲਾਂਗੇ ਕਿੱਦਾਂ ਦਾ ਉੱਪਰੋਂ ਵਿਊ ਦੀਂਹਦਾ ਆ। ਤੇ ਪਰ ਫਿਲਹਾਲ ਪਹਿਲਾਂ ਸਾਨੂੰ ਹੌਸਲਾ ਕਰਕੇ ਉੱਪਰ ਜਾਣਾ ਪੈਣਾ।
That workout.
Check ਕਰੋ ਜੀ, ਕਿਹੜੇ ਪੰਗੇ ਲੈਣ ਲੱਗੇ ਆਂ ਅਸੀਂ ਅੱਜ। Derby County.
ਓ ਬਹੁਤ ਜ਼ਿਆਦਾ ਪੌੜੀਆਂ ਚੜ੍ਹਨ ਤੋਂ ਬਾਅਦ ਆਪਾਂ ਪਹੁੰਚੇ ਹਾਂ ਜੀ ਆਹ ਮਕਾਮ ਤੇ। ਹੈਗਾ ਇੱਥੇ ਕੁਛ ਨਹੀਂ ਆ, ਬਸ ਉੱਪਰੋਂ ਆ ਇੰਨਾ ਕੁ ਵਿਊ ਦੀਂਹਦਾ। ਉਹ ਥਕਾਤਾ ਇਹਨੇ। ਆ ਦੇਖੋ ਜੀ, ਇੱਥੇ ਵੀ ਲੋਕੀ ਜਿੰਦੇ ਲਾ ਕੇ ਆਪਣੀਆਂ ਮੰਨਤਾਂ ਮੰਗਦੇ ਆ। ਪਤਾ ਨਹੀਂ ਕਿਸੇ ਨੂੰ ਮਿਲਿਆ ਹੋਣਾ ਕਿ ਨਹੀਂ। ਆ ਦੇਖੋ ਜੀ, ਨਾਂ ਲਿਖ ਕੇ ਤੇ ਜਿੰਦੇ ਲਾ ਗਏ ਆ। ਓਏ, ਹੁਣ ਪੀਵਾਂਗੇ ਆਪਾਂ ਪਾਣੀ। ਆ ਮੇਰੇ ਨਾਲ ਦਾ ਬੰਦਾ ਤਾਂ ਬਹਿ ਗਿਆ। ਓ, ਆਪਾਂ ਇੱਧਰੋਂ ਆਏ ਆ ਜੀ, ਹੁਣ ਇੱਧਰ ਨੂੰ ਜਾਣਾ ਆ। ਹਲੇ ਪਤਾ ਨਹੀਂ ਕਿੰਨਾ ਉੱਚਾ ਹੋਰ ਨੀਵਾਂ ਜਾਣਾ ਇੱਥੋਂ। ਉਹ ਥੱਕ ਗਏ, ਪਰ ਵਿਊ ਬਹੁਤ ਵਧੀਆ ਆ, ਬਹੁਤ ਜ਼ਿਆਦਾ ਸ਼ਾਂਤੀ ਆ। ਓ ਇੰਨੇ ਸਾਰੀਆਂ ਪੌੜੀਆਂ ਚੜ੍ਹਨ ਤੋਂ ਬਾਅਦ ਸਾਡਾ ਹਾਲ ਦੇਖ ਲਓ ਕੀ ਆ। ਪਰ ਜਿਹੜੀ ਵਧੀਆ ਗੱਲ ਆ ਕਿ ਇੱਥੇ ਬਹੁਤ ਜ਼ਿਆਦਾ ਸ਼ਾਂਤੀ ਆ ਤੇ ਤੁਹਾਨੂੰ ਸਾਹਮਣੇ ਦਿਖਾ ਦਿੰਨੇ ਆ। ਆਹ ਦੇਖ ਲਓ, ਜੰਗਲ ਹੀ ਆ, ਹੈਗਾ ਕੁਛ ਨਹੀਂ ਆ, ਬਸ ਵਿਊ ਆ, ਪਰ ਵਿਊ ਵਧੀਆ ਆ। ਉੱਤੇ ਆਉਣ ਦਾ ਮੁੱਲ ਪੈ ਗਿਆ।
It's just open. Like, you just fall off there. Some huge rock you climb right to the top. Like, you would like that.
ਲਓ ਜੀ, ਜੰਗਲਾਂ ਦਾ ਨਜ਼ਾਰੇ ਲੈਂਦੇ ਹੋਏ ਆਪਾਂ ਜਾ ਰਹੇ ਹਾਂ ਜੀ ਹੁਣ ਡਾਊਨ ਸਟੇਅਰ। ਇਹ ਤੁਹਾਨੂੰ ਦਿਖਾਲਦੇ ਹਾਂ ਅੱਗੇ ਜਾ ਕੇ ਦ੍ਰਿਸ਼।
Yeah.
Yeah, Derby is well known for the countryside. It's called the Peak District. You never heard of it? The Peak District. You never heard of that?
ਹਾਂ, ਲਓ ਜੀ, ਚੈੱਕ ਕਰੋ ਕਿੱਥੇ ਆਪਾਂ ਪੰਗੇ ਲੈਣ ਲੱਗੇ ਆ ਤੇ ਸਾਵਾਂ ਸਾਵਾਂ ਰਾਹ ਆ। ਆਹ ਦੇਖੋ, ਬਹੁਤ ਜ਼ਿਆਦਾ ਡੂੰਘੇ ਜੰਗਲ। ਆਹ ਦੇਖੋ ਉੱਪਰ। ਚਲੋ ਸੇਵਕਾ, ਇਹ ਤਾਂ ਕੰਮ ਖਤਰੇ ਵਾਲਾ ਹੀ ਹੋਇਆ ਪਿਆ ਆ। ਉਹੀ ਸੀਨ ਆ ਮਿੱਤਰੋ। ਲਓ ਜੀ, ਚੈੱਕ। ਖਤਰਨਾਕ ਰਾਹਾਂ ਦੇ ਨਜ਼ਾਰੇ ਲਓ ਤੁਸੀਂ। ਦੇਖੋ ਕਿੱਥੇ ਅਸੀਂ ਪੰਗੇ ਲੈਣ ਲੱਗੇ ਆ। ਆਹ। Yeah, look. Look.
ਲਓ ਜੀ, ਇਹ ਇੱਥੇ ਇੱਕ ਹੁਣ ਉਹ ਆਪਾਂ ਜਗ੍ਹਾ ਦੇਖੀ ਆ, ਹੁਣ ਕਿਹੜੀ ਆ ਉੱਥੇ ਆਪਾਂ ਦੇਖਣ ਚੱਲੇ ਆ। ਦੇਖਦੇ ਆ ਉੱਥੇ ਕੀ ਆ। ਮੇਰੇ ਨਾਲ ਦਾ ਪੰਗੇ ਲੈਣੋਂ ਹਟਦਾ ਨਹੀਂ। ਤੇ ਉਹ ਸਾਡਾ ਬੈਗ ਪਿਆ ਤੇ ਸਾਡਾ ਬੰਦਾ ਕਿੱਥੇ ਵੜਿਆ ਆ? ਇਹ ਪਤਾ ਨਹੀਂ ਕੀ ਲੱਭਦਾ ਇਹਦੇ ਵਿੱਚ। Come back, man.
Yeah, it's on.
Other side, other side, yeah. Hello. Hello, guys. You okay? Turn the camera now, man. Other side, yeah. Enjoy the vlog. Thank you so much.
Very nice.
ਲਓ ਜੀ, ਇਹ ਸੀ ਸਾਡਾ ਅੱਜ ਦਾ ਵਲੌਗ ਤੇ ਜਿਹਦੇ ਵਿੱਚ ਆਪਾਂ ਤੁਹਾਨੂੰ ਇੱਕ UK ਦਾ ਛੋਟਾ ਜਿਹਾ ਪਿੰਡ ਦਿਖਾ ਲਿਆ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਵਧੀਆ ਚੀਜ਼ਾਂ ਸੀਗੀਆਂ, ਪਹਾੜ ਵੀ ਸੀਗੇ ਤੇ ਘਰ ਬਹੁਤ ਸੋਹਣੇ ਸੀਗੇ। ਤੇ ਸਪੈਸ਼ਲੀ ਇਹ ਚੀਜ਼ ਮੋਟਰ ਬਾਈਕ ਲਈ ਤੇ ਫਿਸ਼ ਐਂਡ ਚਿਪਸ ਲਈ ਜਾਣੀ ਜਾਂਦੀ ਹੈ। ਮੈਟਲੌਕ ਬਾਥ ਆ ਜੀ, ਡਰਬੀ ਤੋਂ ਸਿਰਫ ਅੱਧੇ ਘੰਟੇ ਦਾ ਰਾਹ ਆ। ਜੇ ਤੁਸੀਂ ਨੈਵੀਗੇਸ਼ਨ 'ਤੇ ਮੈਟਲੌਕ ਬਾਥ ਸਰਚ ਕਰੋਗੇ ਤਾਂ ਇਹ ਲੋਕੇਸ਼ਨ ਤੁਹਾਨੂੰ ਮਿਲ ਜਾਊਗੀ। ਜੇ ਤੁਹਾਨੂੰ ਲੋਕੇਸ਼ਨ ਨਹੀਂ ਪਤਾ ਲੱਗਦੀ ਤਾਂ ਤੁਸੀਂ ਮੇਰੇ ਵਲੌਗ ਦੇ ਥੱਲੇ ਕਮੈਂਟ ਕਰ ਸਕਦੇ ਆ ਤੇ ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਸਕਦਾ ਹਾਂ। Thank you so much.